ਧੰਨਵਾਦ ਬਾਈ ਜੀ ਸਾਡੇ ਸਾਰੇ ਅਧਿਆਪਕ ਸਾਥੀਆਂ ਦਾ, ਜਿਨ੍ਹਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਜੋ ਹੜ੍ਹ ਪੀੜਤਾਂ ਲਈ ਮਦਦ ਕੀਤੀ ਹੈ ਤੇ ਅੱਜ ਵੀ ਡਟ ਕੇ ਉੱਥੇ ਖੜ੍ਹੇ ਹੋਏ ਆ। ਸੋ ਹੈਪੀ ਟੀਚਰਸ ਡੇ ਸਾਰਿਆਂ ਨੂੰ।
ਹੈਪੀ ਟੀਚਰ ਡੇ ਬਾਈ ਜੀ ਸਾਰਿਆਂ ਨੂੰ। ਬੂਟਾ ਸਾਹਿਬ, ਮੈਨੂੰ ਲੱਗਦਾ ਵੀ ਸ਼ੁਰੂ ਦੇ ਵਿੱਚ ਨਾ ਗੌਰਮੈਂਟ ਤੋਂ ਇੱਕ ਗਲਤੀ ਹੋ ਗਈ।
ਮਤਲਬ ਸਿਸਟਮ ਤੋਂ ਕਿਤੇ ਨਾ ਕਿਤੇ ਕੋਈ ਗਲਤੀ ਰਹਿ ਗਈ।
ਜਿਵੇਂ IAS ਬਣਿਆ ਜਾਂ IPS ਬਣਿਆ, ਉਵੇਂ ਨਾ ਇੱਕ ITS ਵੀ ਬਣਨਾ ਚਾਹੀਦਾ ਸੀਗਾ।
ITS ਮਤਲਬ?
Indian Teaching Service.
Okay.
ਜਿਹੜਾ ਰੁਤਬਾ ਇੱਕ IAS ਦਾ ਜਾਂ ਇੱਕ IPS ਦਾ ਨਾ, ਉਹ ਰੁਤਬਾ ਤੇ ਇੱਜ਼ਤ ਇੱਕ ਟੀਚਰ ਨੂੰ ਵੀ ਮਿਲਣੀ ਚਾਹੀਦੀ ਸੀਗੀ, ਜਿਹੜੀ ਮੈਨੂੰ ਲੱਗਦਾ ਵੀ
ਅੱਜ ਦੇ ਸਮਾਜ 'ਚ ਨਹੀਂ ਮਿਲ ਰਹੀ।
ਅੱਜ ਕੱਲ੍ਹ ਨਹੀਂ ਮਿਲ ਰਹੀ।
ਸਹੀ ਹੈ।
ਇੱਜ਼ਤ ਦਾ ਗ੍ਰਾਫ ਨਾ ਟੀਚਰ ਦਾ ਬਹੁਤ ਡਾਊਨ ਜਾ ਰਿਹਾ। ਠੀਕ ਆ।
ਸਹੀ ਹੈ।
ਟੀਚਰ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਸਮਾਜ ਨੂੰ ਸਿਰਜਣ ਦਾ।
ਤਾਂ ਟੀਚਰ ਹੀ ਸਮਾਜ ਸਿਰਜਦਾ, ਆਪਾਂ ਇਹੀ ਹੁਣ ਤੱਕ ਮੰਨਦੇ ਆਏ ਹਾਂ।
ਜੇਕਰ ਟੀਚਰ ਆਪਣੇ ਪ੍ਰੋਫੈਸ਼ਨਲ ਦੇ ਵਿੱਚ ਬੇਈਮਾਨ ਹੋ ਗਿਆ ਨਾ, ਤਾਂ ਇੱਕ ਪੀੜ੍ਹੀ ਬਰਬਾਦ ਹੋ ਸਕਦੀ ਆ।
ਸਹੀ ਹੈ, ਬਿਲਕੁਲ ਸਹੀ ਹੈ।
ਸਮਾਜ ਵਾਸਤੇ ਬਹੁਤ ਖਤਰਨਾਕ ਗੱਲ ਆ।
ਸਹੀ ਹੈ।
ਆਪਣੇ ਸਾਰਿਆਂ ਦਾ ਨਾ ਇੱਕ ਫਰਜ਼ ਬਣਦਾ ਵੀ ਟੀਚਰ ਆਪਣੇ ਬੱਚੇ ਨੂੰ ਸਹੀ ਦਿਸ਼ਾ ਦਿੰਦਾ, ਉਹਨੂੰ ਚੰਗਾ ਇਨਸਾਨ ਬਣਾਉਣ ਦੇ ਲਈ ਪੂਰੀ ਮਿਹਨਤ ਕਰਦਾ। ਚਾਹੇ ਉਹ ਆਪ IAS ਜਾਂ IPS ਨਹੀਂ ਬਣਿਆ, ਬਟ ਉਹ ਪਤਾ ਨਹੀਂ ਉਹ ਕਿੰਨੇ IAS ਤੇ IPS ਬਣਾਉਂਦਾ, ਪੈਦਾ ਕਰਦਾ।
ਜਾਂ ਬਣਾ ਚੁੱਕਿਆ ਕਹਿ
ਜਾਂ ਬਣਾ ਚੁੱਕਿਆ, ਬਣਾ ਰਿਹਾ। ਤੇ ਆਪਾਂ ਨੂੰ ਨਾ ਟੀਚਰ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਇੱਜ਼ਤ ਕਰਨੀ ਚਾਹੀਦੀ ਆ, ਜਿਹੜਾ ਆਪਣੇ ਬੱਚੇ ਨੂੰ ਚੰਗੀ ਸਿੱਖਿਆ ਦੇ।
ਸਹੀ ਸੇਧ ਦੇ
ਇੱਕ ਮੈਨੂੰ ਲੱਗਦਾ ਮਾਂ ਪਿਓ ਤੋਂ ਬਾਅਦ ਇੱਕ ਟੀਚਰ ਹੀ ਆ, ਬਾਅਦ ਵੀ ਨਹੀਂ ਕਹਿ ਸਕਦੇ, ਉਦੋਂ ਪਹਿਲਾਂ ਇੱਕ ਟੀਚਰ ਹੀ ਆ ਜਿਹੜਾ ਆਪਣੇ ਬੱਚੇ ਦੀ ਪ੍ਰਾਪਤੀ ਤੇ ਖੁਸ਼ ਹੁੰਦਾ।
ਸਹੀ ਹੈ। ਟੀਚਰ, ਤੁਹਾਡੇ ਕਹਿਣ ਦਾ ਮਤਲਬ ਪ੍ਰਾਪਤੀ ਕਿ ਭਾਵੇਂ ਘਰੋਂ ਦੁਖੀ ਹੋ ਕੇ ਜਾਵੇ ਜਾਂ ਕਿਸੇ ਵੀ ਪ੍ਰੋਬਲਮ 'ਚ ਜਾਵੇ,
ਬਟ ਉਹ ਬੱਚਿਆਂ ਨੂੰ ਆਪਣਾ 100% ਦੇ ਕੇ ਵਧੀਆ ਪੜ੍ਹਾਉਣ ਦੀ ਕੋਸ਼ਿਸ਼ ਕਰਦਾ।
100% ਦੇ ਕੇ ਸਹੀ ਹੈ।
ਤੇ ਸਾਰੇ ਹੀ ਉਹਨਾਂ ਮਿਹਨਤਕਸ਼ ਇਮਾਨਦਾਰ ਅਧਿਆਪਕਾਂ ਨੂੰ happy teacher day.
Happy Teachers Day ਬਾਈ ਜੀ ਸਾਰਿਆਂ ਨੂੰ।
ਧੰਨਵਾਦ।
ਧੰਨਵਾਦ।